ਅੱਛਾ, ਅੱਜ ਕੱਲ੍ਹ ਇੱਕ ਬੜਾ ਅਜੀਬ ਜਿਹਾ ਬਿਹੇਵੀਅਰ ਮੈਂ ਲੋਕਾਂ ਦਾ ਦੇਖਦਾ। ਲੋਕ ਬੜੀ ਸ਼ਾਨੋ ਸ਼ੌਕਤ ਨਾਲ ਇਹ ਗੱਲ ਕਹਿੰਦੇ ਨੇ ਕਿ ਮੈਂ ਮੂੰਹ ਫੱਟ ਆਂ, ਮੈਂ ਦਿਲ ਦਾ ਬੜਾ ਸਾਫ਼ ਹਾਂ, ਆਪਾਂ ਦਿਲ 'ਚ ਕੋਈ ਗੱਲ ਰੱਖੀ ਦੀ ਨਹੀਂ, ਆਪਾਂ ਜਿਹੜੀ ਗੱਲ ਹੈ ਉਹ ਮੂੰਹ ਤੇ ਕਹਿ ਦੇਣੀ ਹੁੰਦੀ ਹੈ। ਇਹ ਗੱਲ ਯਾਦ ਰੱਖਿਓ, ਇਹ ਮੂੰਹ ਫੱਟ ਹੋਣਾ, ਇਹ ਸਿੱਧਾ ਸਿੱਧਾ ਮੂੰਹ ਤੇ ਸੁਣਾ ਦੇਣਾ, ਇਹ ਸਾਡੇ ਦਿਲ ਦੇ ਚੰਗੇ ਹੋਣ ਦਾ ਸਬੂਤ ਦਵੇ ਨਾ ਦਵੇ, ਪਰ ਸਾਡੀ ਜ਼ੁਬਾਨ ਦੇ ਗੰਦੇ ਹੋਣ ਦਾ ਸਬੂਤ ਜ਼ਰੂਰ ਦਿੰਦਾ। ਇਹ ਸ਼ੋਅ ਕਰਦਾ ਹੈ ਕਿ ਸਾਨੂੰ ਐਟੀਕੇਟਸ ਨਹੀਂ, ਇਹ ਸ਼ੋਅ ਕਰਦਾ ਹੈ ਕਿ ਸਾਡੀ ਪਰਵਰਿਸ਼ ਚੰਗੀ ਨਹੀਂ ਹੋਈ। ਐਸਾ ਬਿਹੇਵੀਅਰ ਸਾਨੂੰ ਦੋ ਘੜੀ ਲਈ ਰਿਲੈਕਸ ਭਾਵੇਂ ਕਰ ਦੇਵੇ, ਪਰ ਲੌਂਗ ਟਰਮ 'ਚ ਇਸ ਦੇ ਨੁਕਸਾਨ ਬੜੇ ਹੁੰਦੇ ਨੇ। ਐਸੇ ਲੋਕ ਕਦੇ ਵੀ ਸਟਰੋਂਗ ਰਿਲੇਸ਼ਨ ਡਿਵੈਲਪ ਨਹੀਂ ਕਰ ਪਾਉਂਦੇ। ਇਸ ਰਵੱਈਏ ਕਰਕੇ ਮੈਂ ਕਿੰਨੇ ਹੀ ਘਰ ਟੁੱਟਦੇ ਦੇਖੇ ਨੇ, ਕਿੰਨੇ ਹੀ ਰਿਲੇਸ਼ਨਸ ਖਰਾਬ ਹੁੰਦੇ ਦੇਖੇ ਨੇ। ਸੋ ਇਸ ਦਾ ਆਲਟਰਨੇਟ ਕੀ ਹੈ? ਇਸ ਦਾ ਆਲਟਰਨੇਟ ਇਹ ਹੈ ਕਿ ਅਸੀਂ ਆਪਣੀਆਂ communicationskills ਤੇ ਕੰਮ ਕਰੀਏ। ਅਸੀਂ ਕੋਈ ਚੰਗੀ YouTube ਤੇ ਵੀਡੀਓ ਦੇਖ ਲਈਏ, ਅਸੀਂ ਕੋਈ ਚੰਗੀ ਕਿਤਾਬ ਪੜ੍ਹ ਲਈਏ ਔਰ ਇੱਕ ਨਵੀਂ ਕਮਿਊਨੀਕੇਸ਼ਨ ਦੀ ਮੈਥਡੋਲੋਜੀ ਅਡਾਪਟ ਕਰ ਲਈਏ, ਜਿਹਦੇ ਨਾਲ ਅਸੀਂ ਆਪਣੀ ਗੱਲ ਨੂੰ, ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਸਾਹਮਣੇ ਵਾਲੇ ਤੱਕ ਬੜੇ ਪਿਆਰ ਨਾਲ ਪਹੁੰਚਾ ਸਕੀਏ, ਤਾਂ ਕਿ ਸਾਡਾ ਮੈਸੇਜ ਵੀ ਉਹਨੂੰ ਕਲੀਅਰ ਹੋ ਜੇ ਔਰ ਉਹ ਹਰਟ ਵੀ ਨਾ ਹੋਵੇ ਔਰ ਸਾਡੇ ਰਿਲੇਸ਼ਨ ਜੋ ਹੈ ਉਹ ਉਹ ਵੀ ਮੇਨਟੇਨ ਰਹੇ।